ਦੇਖੋ, ਪਹਿਲਾਂ ਤਾਂ ਇਹ ਦੇਖਣ ਵਾਲਾ ਕਿ ਸੀਲਿੰਗ ਐਕਟ ਤੋਂ ਉੱਪਰਲੀ ਜ਼ਮੀਨ ਕਿੰਨੇ ਜੱਟਾਂ ਕੋਲ ਆ। ਅਸਲ ਦੇ ਵਿੱਚ ਇਹ ਪੁਰਾਣੇ ਸਰਦਾਰ ਤੇ ਨਵੇਂ ਬਣੇ ਉਹ ਜਿਹੜੇ ਵੱਡੇ ਭੂਮੀਪਤੀ ਨੇ, ਜਿਨ੍ਹਾਂ ਕੋਲੇ ਸੈਂਕੜੇ ਏਕੜ, ਹਜ਼ਾਰਾਂ ਏਕੜ ਜ਼ਮੀਨਾਂ ਗਦਰੀ ਬਾਬਿਆਂ ਦੀਆਂ, ਇੱਥੋਂ ਦੇ ਦੇਸ਼ ਭਗਤਾਂ ਦੀਆਂ ਟੌਟੀਆਂ ਕਰਕੇ ਮਿਲੀ ਹੋਈ ਆ, ਨਾ ਕਿ ਜਿਹੜਾ ਇਹ ਕਹਿੰਦੇ ਨੇ ਕਿ ਇਹ ਮਿਹਨਤਾਂ ਕਰਕੇ ਬਣਾਈ ਆ। ਜੇ ਇਹ ਗੱਲ ਸੱਚ ਹੋਵੇ, ਫਿਰ ਤਾਂ ਬਾਬੇ ਨਾਨਕ ਦੀ ਉਹ ਗੱਲ ਹੀ ਝੂਠ ਹੁੰਦੀ ਆ ਕਿ ਪਾਪਾਂ ਬਾਝ ਨਾ ਹੋਵੇ ਇਕੱਠੀ, ਮੋਇਆਂ ਸੰਗ ਨਾ ਜਾਏ। ਫਿਰ ਤਾਂ ਇਹ ਬਾਬੇ ਨਾਨਕ ਦੇ ਸਿਧਾਂਤ ਨੂੰ ਹੀ ਰੱਦ- ਰੱਦ ਕਰਦੇ ਨੇ। ਅਸਲ ਦੇ ਵਿੱਚ ਇਹ ਉਹ ਲੋਕ ਨੇ ਜਿਹੜੇ ਦਲਿਤਾਂ ਨੂੰ ਜ਼ਮੀਨਾਂ ਦੇ ਮਾਲਕ ਬਣਿਆ ਨਹੀਂ ਦੇਖਣਾ ਚਾਹੁੰਦੇ। ਇਸੇ ਕਰਕੇ ਉਹ ਇਹ ਪ੍ਰਚਾਰ ਕਰਦੇ ਨੇ। ਕਦੇ ਕਹਿੰਦੇ ਨੇ ਜਦੋਂ ਪੰਚਾਇਤੀ ਜ਼ਮੀਨ ਦਾ ਤੀਜਾ ਹਿੱਸਾ ਲੈਂਦੇ ਆ ਕਿ ਭਾਈਚਾਰਕ ਸਾਂਝ ਹੀ ਟੁੱਟ ਰਹੀ ਆ, ਕਦੇ ਉਹ ਕਹਿੰਦੇ ਨੇ ਇਹ ਜੱਟਾਂ ਦੀਆਂ ਜ਼ਮੀਨਾਂ ਖੋਹੰਦੇ ਨੇ। ਅਸਲ ਦੇ ਵਿੱਚ ਇਹ ਜ਼ਮੀਨ ਦੀ ਕਾਣੀ ਵੰਡ ਦੇ ਖਿਲਾਫ ਲੜਾਈ ਆ ਔਰ ਇਹ ਲੜਾਈ ਜਿਹੜੀ ਆ ਉਹ ਲੜੀ ਜਾਣੀ ਆ ਤੇ ਇਹਦੇ ਵਿੱਚ ਉਹ ਜਿਹੜੇ ਬੇਜ਼ਮੀਨੇ ਕਿਸਾਨ ਨੇ, ਉਹ ਵੀ ਇਹਦਾ ਹਿੱਸਾ ਨੇ। ਔਰ ਜਿਸ ਦਿਨ ਉਹ ਚਿਰਾਗ ਲਾਇਆ ਸੀ, ਉਸ ਦਿਨ ਵੀ ਉਹ ਬੇਜ਼ਮੀਨੇ ਕਿਸਾਨ ਇਹਦਾ ਹਿੱਸਾ ਸੀ। ਅਸਲ ਦੇ ਵਿੱਚ ਜਿਹੜੇ ਲੋਕ ਇਹ ਨਹੀਂ ਚਾਹੁੰਦੇ ਕਿ ਛੋਟੇ ਕਿਸਾਨਾਂ ਤੇ ਮਜ਼ਦੂਰਾਂ ਦੀ ਜੋਟੀ ਪਵੇ ਤੇ ਇਹ ਸੰਘਰਸ਼ ਅੱਗੇ ਵੱਲ ਨੂੰ ਵਧੇ, ਉਹ ਇਸ ਤਰ੍ਹਾਂ ਦਾ ਪ੍ਰੋਪੇਗੈਂਡਾ ਕਰਦੇ ਨੇ ਕਿ ਕੋਈ ਇਹ ਇਹਨੂੰ ਨਾਗਪੁਰ ਦਾ ਘਿਓ ਕਹਿਣ ਦਾ, ਕੋਈ ਇਹਨੂੰ ਆਰਐਸਐਸ ਦਾ ਕਹਿਣ ਦਾ, ਜਦ ਕਿ ਸਾਡੀ ਲੜਾਈ ਆ ਜਿਹੜੀ ਉਸ ਮਨੂਵਾਦੀ ਵਿਚਾਰਧਾਰਾ ਦੇ ਖਿਲਾਫ ਤੇ ਇੱਥੋਂ ਦੇ ਜਾਤੀ ਪਾਤੀ ਪ੍ਰਬੰਧ ਆ ਜਿਹੜਾ ਉਹਨੂੰ ਖਾਤਮਾ ਕਰਨ ਵਾਸਤੇ ਜਿਹੜੀ ਲੜਾਈ ਆ, ਸੋ ਉਹਦੇ ਲਈ ਅਸੀਂ ਜਿਹੜਾ ਉਹ ਸੰਘਰਸ਼ ਦੇ ਮੈਦਾਨ 'ਚ।